ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਹੀ ਸੈਂਸਿਟਿਵ ਮੁੱਦਾ ਸਾਂਝਾ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਕਿ ਪੰਜਾਬੀਆਂ ਨੇ ਪੰਜਾਬ ਤੋਂ ਬਾਹਰ ਜਾ ਕੇ ਬਹੁਤ ਮੱਲਾਂ ਮਾਰੀਆਂ, ਉਹ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ। ਪਰ ਦੋਸਤੋ, ਵਿੱਚ ਕੁਝ ਇਹੋ ਜਿਹੇ ਘਟੀਆ ਬੰਦੇ ਵੀ ਹੈਗੇ ਆ ਜਿਨ੍ਹਾਂ ਦੀਆਂ ਕਰਤੂਤਾਂ ਕਰਕੇ ਸਾਰੀ ਕਮਿਊਨਿਟੀ ਨੂੰ ਨਮੋਸ਼ੀ ਝੱਲਣੀ ਪੈਂਦੀ ਆ। ਤਾਂ ਦੋਸਤੋ, ਇਸ ਬੰਦੇ ਨੇ ਕੀਤਾ ਕੀ ਆ, ਉਹ ਵੀ ਤੁਹਾਨੂੰ ਦੱਸੂੰਗਾ ਤੇ ਤੁਹਾਨੂੰ ਗੁੱਸਾ ਬਹੁਤ ਆਊਗਾ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਇਸ ਬੰਦੇ ਦਾ ਜਲੂਸ ਕੱਢਿਓ। ਤਾਂ ਦੋਸਤੋ, ਆਜੋ ਹੁਣ ਤੁਹਾਨੂੰ ਲੈ ਕੇ ਚੱਲਦਾ ਵੀਡੀਓ ਦੇ ਵੱਲ। ਤੁਸੀਂ ਆ ਬੰਦੇ ਦੀ ਸ਼ਕਲ ਧਿਆਨ ਨਾਲ ਦੇਖ ਲਓ ਕਿ ਦੇਖਣ ਨੂੰ ਸਿਆਣੀ ਉਮਰ ਦਾ ਲੱਗ ਰਿਹਾ, ਇਹਦੀ ਦਾੜ੍ਹੀ ਵੀ ਸਾਰੀ ਚਿੱਟੀ ਹੋਈ ਪਈ ਆ, ਪਰ ਦੋਸਤੋ, ਉਮਰ ਦੇ ਨਾਲ ਅਕਲ ਦਾ ਕੋਈ ਲੈਣਾ ਦੇਣਾ ਨਹੀਂ। ਤਾਂ ਇਹ ਬੰਦਾ ਕਰ ਕੀ ਰਿਹਾ ਹੈ ਕਿ ਜਿਹੜੇ ਟਰਾਲੇ ਆ ਉਹਨਾਂ ਦੀਆਂ ਇਹ ਲਾਈਟਾਂ ਖੋਲ੍ਹ ਰਿਹਾ ਤੇ ਲਾਈਟਾਂ ਖੋਲ੍ਹ ਕੇ ਇਹ ਭੱਜ ਹੀ ਰਿਹਾ ਸੀ ਕਿ ਉਦੋਂ ਨੂੰ ਪੰਜਾਬੀ ਮੁੰਡੇ ਆ ਜਾਂਦੇ ਆ ਤੇ ਇਹਨੂੰ ਰੰਗੇ ਹੱਥੀਂ ਫੜ ਲੈਂਦੇ ਆ ਤੇ ਇਹਦਾ ਰੱਜ ਕੇ ਜਲੂਸ ਕੱਢਦੇ ਆ। ਤਾਂ ਦੋਸਤੋ, ਹੁਣ ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਬੰਦੇ ਦਾ ਇੰਨਾ ਕੁ ਜ਼ਿਆਦਾ ਜਲੂਸ ਕੱਢੋ ਕਿ ਅੱਗੇ ਤੋਂ ਕੋਈ ਬੰਦਾ ਇਹੋ ਜਿਹੀ ਗਲਤੀ ਕਰਨ ਵੇਲੇ 100 ਵਾਰੀ ਸੋਚੇ।